ਹੈਲੋ ਭਾਈ ਪੰਜਾਬ ਜਵਲਸ ਤੋਂ ਬੋਲਦਾ ਸੀ ਹਾਂਜੀ ਕਿਵੇਂ ਹੋ ਬਹੁਤ ਠੀਕ ਆ ਵਧੀਆ ਠੀਕ ਰਹੀ ਹਾਂ ਬਸ ਤੇਰੀ ਯਾਦ ਆਈ ਤਾਂ ਫਿਰ ਮੈਂ ਕਿ ਫੋਨ ਲਾ ਲੀ ਕਿ ਹੋਰ ਆ ਸੋਨੇ ਦੇ ਵਿੱਚ ਬੈਠੇ ਸੀ ਮੈਂ ਕਿ ਮੇਰੇ ਸੋਨੇ ਵਰਗੇ ਨੂੰ ਫੋਨ ਲਾ ਲਾ ਹਾਂ ਹਾਂ ਹੋਰ ਕੀ ਰੰਗ ਟੰਗਾ ਕਿੱਥੇ ਰੰਗ ਤਾਂ ਗਏ ਸਨ ਇਹਨੂੰ ਹਾਂ ਕਿੱਥੇ ਫਿਰਦੀ ਆ ਅੱਜ ਤੋਂ ਮੇਰੇ ਸੋਨੇ ਕਿੱਥੇ ਫਿਰਦਾ ਅੱਜ ਤੋਂ ਤੇ ਮਾਰਕੀਟ ਚ ਤੇ ਮਾਰਕੀਟ ਸੀ ਕਿ ਤੇ ਮਾਰਕੀਟ ਸੀ ਤੈਨੂੰ ਸਾਡਾ ਖਿਆਲ ਨਹੀਂ ਆਉਂਦਾ ਕਿਉਂ ਨਹੀਂ ਆਉਂਦਾ ਸਾਡਾ ਖਿਆਲ ਨਹੀਂ ਬਿਤੇ ਰਹਿੰਦਾ ਇਹ ਸਾਡਾ ਖਿਆਲ ਆਉਂਦਾ ਹੋਵੇ ਤਾਂ ਤੂੰ ਸਾਡੀ ਗੱਲ ਵੀ ਸੁਣੇ ਨਾ ਸਾਡੀ ਗੱਲ ਤਾਂ ਸੁਣਦੀ ਨਹੀਂ ਕਿਉਂ ਨਹੀਂ ਸੁਣਦੀ ਕੀ ਜੰਦੀ ਤਾਂ ਸੁਣਨੀ ਆ ਸਾਰੇ ਦੋਨੀਆਂ ਨੂੰ ਛੱਡ ਕੇ ਅੱਛਾ ਸਾਰੀ ਦੋਨੀਆਂ ਨੂੰ ਛੱਡ ਕੇ ਮੇਰੇ ਨਾਲ ਲਾਉਣੀ ਐ ਸੁਨਿਆਰਾ ਜੋਂ ਤਨ ਮਿਲ ਗਿਆ ਤਨ ਲਈ ਹੋਗਾ ਮੈਂ ਸੋਨੇ ਦੀਆਂ ਮੰਦਰੀਆਂ ਕਰਾ ਕਰਾ ਦੇਵਾਂ ਮਨੁਰਾਣੀ ਮਨੁਰਾਣੀ ਹਾਰ ਕਰਵਾ ਕੇ ਦੇਵਾਂ ਦੋ ਸੁਨਿਆਰੇ ਨੂੰ ਖੁਸ਼ਤਾ ਕਰਿਆ ਕਰ ਅੱਛਾ ਸੁਨਿਆਰਾ ਨੂੰ ਪੁੱਛ ਕਿਵੇਂ ਹੋ ਗਿਆ ਅੱਛਾ ਸੁਨਿਆਰਾ ਖੁਸ਼ ਤਾਂ ਪਤਾ ਐ ਸੁਨਿਆਰੇ ਨੂੰ ਖੁਸ਼ ਕਰ ਦੇਈ ਨਾ పార్టీ

ਤਰੀ ਜਰ ਵਤੋ ਤੇ ਤੁਸੀ ਨਾਲੋਂ ਵੀ ਤਾਂ ਵਾਲੀ ਵਦੀਆ ਉਹ ਮੈਂ ਨਾਲ ਹੀ ਤੇਰੇ ਪ੍ਰੀਤੋ ਤਨੂ ਕੀ ਦਿੱਕਤਾਂ ਹੋਣ ਨਹੀਂ ਐ ਮੇਰੇ ਸੋਣਿਆ ਮੇਰੀ ਮੰਦੀ ਗਏ ਅੱਛੇ ਬੜੇ ਰੋਮਾਂਟਿਕ ਹੋਈਆਂ ਨੇ ਮੈਂ ਜਦ ਤਾਹਾਂ ਸੱਚਰ ਮੈਂ ਟੇਕ ਹੁਣਾ ਜਦੋਂ ਮੇਰਾ ਸੱਚੀ ਬਾਲਾ ਜੀ ਕਰ ਜਾਂਦਾ ਜੀਗਾ ਤੇ ਪਰ ਉਹਨਾਂ ਕੋਈ ਮੌਕਾ ਨਹੀਂ ਦਿੰਦੀ ਕਿਸੇ ਵੀ ਗੱਲ ਦਾ ਕੋਈ ਗੱਲ ਨਹੀਂ ਸੁਣਦੀ ਮੇਰੀ ਕਿਸੇ ਵੀ ਚੀਜ਼ ਮੈਂ ਨਹੀਂ ਕੀ ਕਿ ਨੀ ਸੁਣ ਲਈ ਅੰਨ ਗਾ ਰੋਦੀ ਆਉਂਦੀ ਜਾਂ ਕੱਲ੍ਹ ਨੂੰ ਤਾਂ ਕੀ ਅੰਗੀ ਜੀ ਮੇਰੀ ਗੱਲ ਸੁਣਨਾ ਬੰਦੇ ਨੂੰ ਦਵਾਈ ਦੀ ਅੱਜ ਲੋੜ ਹੋਵੇ ਠੀਕ ਹੈ ਅਕੇ ਸਿਰ ਬੰਦੇ ਦਾ ਅੱਜ ਦੁਖਦਾ ਹੋਵੇ ਤਾਂ ਤੂੰ ਆਖੇ ਮੈਂ ਦਵਾਈ ਸਵੇਰੇ ਦੇਵਾਂਗੀ ਮੈਂ ਅਜਮਨ ਚਾਹੀਦੀ ਅੱਜ ਹੈ ਤੋ ਆਖੇ ਮੈਂ ਸਵੇਰੇ ਆਉਂਗੀ ਬੰਦੇ ਜੀ ਅੱਜ ਕਰੀ ਜਾਂਦਾ ਹੋਵੇ ਤਾਂ ਬੰਦਾ ਫਿਰ ਕੀ ਕਰੇ ਦੱਸੋ ਸਿਰ ਤਾਂ ਇਲਾਜ ਹੈਗਾ ਮੇਰੇ ਕੋਲੇ ਲਾਜ ਇਹਦਾ ਕੀ ਹੈ ਪਹਿਲਾ ਇਹ ਹੈ ਕਾ ਮੇਰੇ ਕੋਲੇ ਸਰਦਾ ਲਾਜ ਨਹੀਂ ਹਾਂ ਲਿ ਜਾ ਲਾਜ ਕੀ ਦਾ ਚਾਹੀਦੇ ਰੈਨੂੰ ਹਾਂ ਕਿ ਲੱਗਦਾ ਇਹਦਾ ਲਾਜ ਤਾਂ ਮੈਂ ਫਿਰ ਕੱਲ ਨੂੰ ਕਰੂੰਗੀ ਅੱਜ ਨੂੰ ਦਾ ਸਾਜ ਤੇਰੇ ਬਸ ਕੀ ਪ੍ਰੋਬਲਮ ਹੋਈ ਵੀ ਅੱਜ ਕਰ ਜਾਂਦੀ ਤਾਂ ਤੁਹਾਨੂੰ ਕੀ ਹੋਣਾ ਸੀ ਉਹ ਤਾਂ ਆਪ ਤਾਂ ਕਹਿ ਦਿੰਦੀ ਮੈਨੂੰ ਹੁਣੇ ਹੁਣੇ ਮੈਨੂੰ ਕੋਕਾ ਬਣਾ ਦੇ ਮੈਨੂੰ ਕੰਨਾਂ ਵਾਲੇ ਟੋਪਟ ਬਣਾ ਦੇ ਤੇ ਜੇ ਮੈਂ ਇੱਕ ਚੀਜ਼ ਮੰਗਣਾ ਉਹਦੇ ਤੋਂ ਤੇਰੇ ਉਹ ਦਿੱਕਤ ਖੜੀ ਹੋ ਜਾਂਦੀ ਹੈ ਉਸ ਤੇ ਹੀ ਫਿਰ ਦੋਤੋ ਆਪ ਵੀ ਤਾਂ ਫਿਰ ਗੱਲ ਤੇ ਖੜਿਆ ਕਰਨਾ ਉਸ ਤੇ ਅੱਛਾ ਜੀ ਦੱਸੋ ਯਮੀ ਅੱਗੇ ਸੁਣੀ ਮੈਂ ਗੁੱਸੇ ਆਂ ਫਿਰ ਤੂੰ ਆਪ ਡਿਮਾਂਡਾਂ ਕਿਉਂ ਕਰ ਲੈਨੀ ਅੱਜ ਮੇਨੂੰ ਕੋਕਾ ਟੁੱਟ ਗਿਆ ਕੋਕੇ ਚ ਪੋਲੀ ਪਾ ਦੇ ਅੱਜ ਮੇਰੇ ਕਾਂਟਾ ਤਾਂ ਸਤਰਾ ਦੇ ਐਵੇਂ ਨਾ ਮੈਂ ਕਾਂਟੇ ਲਿਆ ਦੇ ਮੇਰੇ ਕਾਂਟੇ ਪ੍ਰਾਣੇ ਹੋ ਗਏ ਉਹ ਚਾਂਦੀ ਦੀਆਂ ਮੁੰਦੇਬਾ ਫਰੇ ਇਹਦੇ ਕਰੇ ਇਹਦੇ ਕਰੇ ਕੋਣ ਤੁਹਾਡਾ ਸਿਰ ਤਿਆਰ ਦਾ ਹੋ ਗਿਆ ਜੇ ਤੇ ਡਾਂਟ ਜਾਣੇ ਤੁਸੀਂ ਡਾਂਟੀ ਜਾਣੇ ਤੇ ਉਦੋਂ ਕਹਿੰਦੇ ਮੈਨੂੰ ਢਾਂਜਰਾ ਬਣਾ ਦੇ ਮੈਨੂੰ ਇਹ ਬਣਾ ਦੇ ਨਾ ਬਣਾ ਦੇ ਤੇ ਉਦੋਂ ਨਹੀਂ ਗਾਤ ਮੈਂ ਇੱਕ ਚੀਜ਼ ਹੀ ਮੰਗੀ ਉਹਦੇ ਕਿਹੜਾ ਮੁੱਲ ਲੱਗਦਾ ਦੱਸ ਦੱਸਦਾ ਕੁਛ ਤੇਰਾ ਦੱਸ ਐਜੀ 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 ਐ ਨਾਨਾ ਦਾਦੀ ਹੋਣੀ ਹੁਣੇ ਆਉਣੀ ਠੀਕ ਹੈ ਤੂੰ واپس ਨਹੀਂ ਆਉਣੀ ਦੋ ਦਿਨ ਗੋੜੀ ਤੇ ਜੇ ਤੂੰ ਨਾ ਨਾ ਇਹ ਤੂੰ ਨਾ ਨਾ ਅਜੇ ਮੈਂ ਕੁਛ ਕੀਤਾ ਕਾਂਟੇ ਗੋਡੇ ਹੈ ਨਹੀਂ ਜਦੋਂ ਬੱਸ ਓਕੇ ਬਾਈ ਸਸਰੀ ਕਰ ਲੈਂਦਾ ਨਹੀਂ ਨਹੀਂ ਕਹਿੰਦੀ ਤਾਂ ਮੈਂ ਲੈਣੇ ਆ ਉਹ ਨਹੀਂ ਐ ਮੈਂ ਹੁਣੇ ਆਉਣੀ ਆ ਕਾਂਟਾ ਲਾਉਣਾ ਤਾਂ ਫਿਰ ਮੈਂ ਟਾਂਕਾ ਫਿੱਟ ਕਰਾ ਦੇ ਮੇਰਾ ਹਾਂ ਹਾਂ ਆਉਂਗੀ ਫਿਰੂਰੇ ਤਸਤਾ ਦੇਖ ਜਮਨੀ ਜਾਨੇ ਤਦ ਫਿਰ ਉਹ ਹੀ ਤਾਂ ਕੱਲ ਤਾਂ ਉਹੀ ਹੈ ਵੀ ਜਾਂ ਤਾਂ ਤੂੰ ਫਿਰ ਉਹਦਾ ਡਿਮਾਂਡ ਨਾ ਨਾ ਕਰਿਆ ਕਰ ਮੈਨੂੰ ਆਹ ਚਾਹੀਦਾ ਹੈ ਮੈਨੂੰ ਰਾਣੀ ਹਾਰ ਬਣਾ ਦੋ ਮੈਨੂੰ ਸੁਨਿਆਰਾ ਜੀ ਇਹ ਤਾਂ ਸੁਨਿਆਰਾ ਸਾਰਾ ਲੁੱਟਿਆ ਗਿਆ ਤੇ ਮੈਨੂੰ ਖੀਜੀ ਵੀ ਨਹੀਂ ਹੁੰਦੀ ਪੁਸ਼ ਵੀ ਨਹੀਂ ਕਰ ਸਕਦੀ ਮੈਂ ਕਿਉਂ ਨਹੀਂ ਕਰ ਸਕਦੀ ਮੈਂ ਸੁਨਿਆਰੇ ਨੂੰ ਖੁਸ਼ ਕਰਨ ਮਾਰੀ ਤੇ ਜਵਣ ਬਣਵਾਨੀ ਆ ਹਾਂ ਤਾਂ ਮੈਂ ਤਾਂ ਦੁਖੀ ਹੋ ਜਾਣਾ ਨਾ ਜੇ ਉਹ ਤੇ ਮੇਰਾ ਕੰਮ ਨਹੀਂ ਕਰਦੀ ਫਿਰ ਆ ਵਿੱਚ ਸੋਚਿਆ ਕਰਨਾ ਅਵੇ ਸੋਨੁ ਆਈ ਐਨ ਆਰ ਕੋਟ ਸੀ ਫੋੜੀ ਤੇ ਥੋੜੀ ਵੀ ਦੂਰੀਆਂ ਸੀ ਮਾਰਕੀਟ ਦੇ ਛੁੱਡੀ ਦੁਕਾਨ ਤੋਂ ਨਾ ਯਾਨੀ ਕਿ ਦੁਕਾਨਾਂ 'ਚ ਥੋੜੀ ਕਰਾਂਗੇ ਆਪਾਂ ਪਤਵਾਰ ਜਾਣਾ ਪੂ ਆਪਾਂ ਨੂੰ ਤੇ ਦੁਕਾਨ 'ਚ ਦੁਕਾਨ 'ਚ ਤਨ ਕਾਂਟੇ ਤਨ ਦੇ ਕੀ ਕੀ ਲੈਣਾ ਅੱਜ ਦੀ ਮੁਲਾਕਾਤ ਮੇਰੀ ਗੱਲ ਸੁਣ ਅੱਜ ਦੀ ਮੁਲਾਕਾਤ ਦਾ ਤੂੰ ਕੀ ਲੈਵੇਂਗਾ ਮੇਥੋਂ ਚਲ ਤਨ ਖੁਸ਼ ਹੋ ਕੇ ਆਜੋ ਸੁਨਿਆਰੇ ਦਾ ਦਿਲ ਦੇਖਣਾ ਪੰਜਾਬ ਜੁਵੈਲਰ ਸਾਰੇ ਤਾਂ ਅੱਜ ਦੀ ਅੱਜ ਦਾ ਮੈਂ ਕੁਝ ਵੀ ਨਹੀਂ ਲੈਣੇ ਤੇ ਨਾ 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 ਮੇਰੀਏ ਜਾਨ ਨੇ ਤੈਨੂੰ ਅੱਜ ਨਾ ਕੁਛ ਤਾਂ ਦੇਉਂਗਾ ਹੀ ਅੱਜ ਦਾ ਦਿਨ ਉਹ ਮੈਂ ਅੱਛਾ ਕਿ ਹੂੰ ਕਿ ਕੋਈ ਨਹੀਂ ਮੈਂ ਆਣੀ ਫਿਰ ਦੇਖਦੇ ਆ ਪਰਲਾ ਸੁਨਿਆਰੀ ਨੂੰ ਤੈਨੂੰ ਰਾਜੀ ਕਰਾਂ ਸੁਨਿਆਰੇ ਨੂੰ ਰਾਜੀ ਕਰ ਦੇ ਸੁਨਿਆਰਾ ਤੈਨੂੰ ਰਾਜੀ ਕਰ ਦੂਗਾ ਹੂੰ ਫਿਰ ਠੀਕ ਹੈ ਮੈਂ ਆਉਣੀ ਆ ਫਿਰ हम्म आता दुकान दुकानातून नाही फिर दुकान तो आपण गेट लांगे ठीक है, है ठीक, ठीक है ठीक आ जा आ जा हां ओके ठीक है